ਹਾਂਜੀ, ਚੱਲੇ ਆ ਅਸੀਂ ਕੰਮ ਤੇ। ਤੇ ਠੰਡ ਬਹੁਤ ਜ਼ਿਆਦਾ, ਅੱਗੇ ਜਾ ਕੇ ਤੁਹਾਨੂੰ ਵਿਖਾਣੇ ਆ ਸਾਰਾ ਕੁਝ ਕੀ ਕੰਮ ਕਰਨ ਲੱਗੇ ਆ ਅਸੀਂ। ਤੇ ਤੁਹਾਨੂੰ ਧੁੱਪ ਬੜੀ ਵਧੀਆ ਨਿਕਲੀ ਏ, ਬਾਕੀ ਉਹ ਵੀ ਵਿਖਾਣੇ ਦਾ। ਹਾਂਜੀ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਠੀਕ ਠਾਕ ਹੋ? ਹੁਣ ਅਸੀਂ ਲੱਗੇ ਆ ਕੰਮ ਸ਼ੁਰੂ ਕਰਨ। ਦੇਖਦੇ ਆ ਟਰਾਈ ਮਾਰ ਕੇ। ਬਰਬਾ ਬੇਤੁਲੇ, ਇਹਨਾਂ ਨੂੰ ਸਿਕੰਦਰ ਕਹਿ ਦਿੰਦੇ ਨੇ ਇਟਾਲੀਅਨ ਵਿੱਚ। ਇਟਾਲੀਅਨ ਵਿੱਚ ਬਰਬਾ ਬੇਤੁਲੇ ਤੇ ਇੰਗਲਿਸ਼ ਵਿੱਚ ਸਿਕੰਦਰ ਕਹਿ ਦਿੰਦੇ ਇਹਨਾਂ ਨੂੰ। ਉਹ ਬੀਜਣ ਲੱਗੇ ਆ, ਬੀਜਣ ਲੱਗੇ ਆ ਜੀ। ਆਹ ਬੀਜਣ ਲੱਗੇ ਆ ਹੁਣ। ਸਵੇਰੇ ਸਵੇਰੇ ਕੰਮ ਤੇ ਤੁਰ ਪਿਆ ਜੀ ਅਸੀਂ ਹੁਣ। ਸੂਰਜ ਬਹੁਤ ਵਧੀਆ ਨਿਕਲਿਆ। ਕੰਮ ਹੋ ਗਿਆ ਸਾਡਾ ਸਟਾਰਟ, ਬੂਟੇ ਲਾਣੇ ਸ਼ੁਰੂ ਕਰਤੇ ਹੁਣ। ਬਾਕੀ ਆ ਜੀ ਮਸ਼ੀਨ ਫੀਮੇਲ ਬੀਜਣ ਵਾਲੀ ਏ। ਉਹ ਮਸ਼ੀਨ ਜਿਹੜੀ ਲੱਗੀ ਏ ਉਹ ਮੇਲ ਬੀਜਦੀ ਏ, ਮੇਲ। ਤੇ ਅਸੀਂ ਬੀਜਣ ਡਏ ਆ ਬਰਬਾ ਬੇਤਲੇ ਸ਼ਿਕੰ
ਕਿੱਥੇ ਆ?
ਹਿਮਾਚਲੀ ਲੱਗਦੇ ਆ।
ਇਹ ਆ ਦੇ, ਇਹ ਇੱਕ ਮਿੰਟ।
ਓਏ ਉਹ ਇੰਸਟਾ ਤੇ ਆ।
ਇੰਸਟਾ ਤੇ ਆ।
ਹਾਂਜੀ।
ਪਹਿਲੇ ਦਿਨ ਦੀ ਫੋਟੋ।
ਵੀਡੀਓ ਬਣਾਈ ਕਿ ਫੋਟੋ?
ਫੋਟੋ ਫੋਟੋ ਜੀ।
ਮੈਂ ਕਹਿੰਦਾ ਤੁਸੀਂ ਵੀਡੀਓ ਲਾਈ ਆ।
ਹੂੰ
ਵੀਡੀਓ ਨਹੀਂ ਲਾਈ?
ਹਾਂ ਹਾਂ ਹਾਂਜੀ, ਆਹ ਲਾਉਣ ਲੱਗੇ ਆ ਮਾਸਕੀਓ
ਗਾਣਾ ਦੱਸ ਦਿਓ ਕਿਹੜਾ ਲਾਉਣਾ। ਗਾਣਾ ਦੱਸ ਦਿਓ ਕਿਹੜਾ ਲਾਉਣ ਲੱਗੇ ਆ।
ਮੇਲ।
ਉੱਪਰ ਬੁੜਿਆਂ ਵਾਲਾ ਲਾ ਦਿਓ ਕੋਈ ਗਾਣਾ।
ਤਿੰਨ ਬੰਦੇ ਇੱਧਰ ਬੈਠੇ ਨੇ ਜੀ ਲਾਉਣ ਵਾਸਤੇ। ਇੱਕ ਜੀ ਮੰਨਾ, ਥੋੜ੍ਹੀ ਜਿਹੀ ਖਰਾਬ ਜਿਹੀ ਹੋ ਗਈ ਮਸ਼ੀਨ, ਉਹਨੂੰ ਸੈੱਟ ਕਰਦੇ ਪਏ ਹੁਣ। ਆ ਗੁਰੀ ਸਾਡਾ ਮਕੈਨਿਕ ਸਾਡੇ ਕੋਲ ਹੀ ਏ, ਜਿਹੜਾ ਸੈੱਟ ਕਰਦਾ ਪਿਆ ਸਾਰਾ। ਸੈਟਿੰਗ ਸੂਟਿੰਗ ਇਹ ਬੰਦਾ ਕਰਦਾ। ਤੇ ਉਰਾਂ ਪਰਾਂ ਸਾਰੇ ਆ, ਬਾਕੀ ਨਾਲ ਨੇ ਸਾਡੇ ਆ ਇੱਕ ਇਟਾਲੀਅਨ ਰਗਾਸਾ ਨਾਲ।
ਕੰਮ ਤੇ ਸਾਡਾ ਪਹਿਲਾ ਦਿਨ ਆ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਆ। ਸਾਡਾ ਇੱਕ ਟਰੈਕਟਰ ਉਹ ਜਾ ਰਿਹਾ ਤੇ ਬਹੁਤ ਸੋਹਣਾ ਆ। ਸਾਡਾ ਗਰੁੱਪ ਖੜਾ ਦੂਜਾ ਤੇ ਸਾਡੇ ਸਤਿੰਦਰ ਭਾਜੀ, ਬਹੁਤ ਵਧੀਆ। ਤੇ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ ਤੇ ਉਹ ਉਸ ਨੂੰ ਸੈੱਟ ਕਰਦੇ ਆ। ਹੁਣ ਦੇਖੋ, ਆਹ ਸੀਗਾ ਖੇਤ ਕਾਫੀ ਵੱਡਾ ਨਾਲ।
ਬੂਟੇ ਹੋ ਗਏ ਨੇ ਖਤਮ, ਹੁਣ ਥੋੜੀ ਕਰਨ ਲੱਗਾ ਰੈਸਟ, ਉਦੋਂ ਪਰਤ ਕੇ ਕੰਮ ਕਰਾਂਗੇ ਸਟਾਰਟ। ਕਰਨ ਲੱਗੇ ਸੈਟਿੰਗ ਇਹਦੀ, ਲੱਗਿਆ ਖਿੱਲਾ ਬਦਲਣਾ। ਸ਼ਾਮ ਹੋ ਗਈ ਹੈ ਜੀ, ਉਸ ਤੋਂ ਬਾਅਦ ਚੱਲੇ ਆ ਕੰਮ ਛੱਡ ਕੇ। ਹੁਣ ਥੋੜਾ ਇੱਕ ਦੋ ਰਹਿ ਗਿਆ, ਥੋੜਾ ਰਹਿ ਗਿਆ ਇਹਨਾਂ ਵੀ, ਉਸ ਤੋਂ ਬਾਅਦ ਫਿਰ ਚੱਲੇ ਆ ਘਰਾਂ ਨੂੰ। ਦੂਜੇ ਦਿਨ ਸਵੇਰੇ ਆਏ ਆ ਭਾਜੀ ਕੰਮ ਤੇ ਹੀ ਕਰਨ ਲੱਗ ਪਏ ਤਿਆਰੀ। ਇੱਥੇ ਬਹਿੰਦੇ ਨੇ ਛੇ ਬੰਦੇ, ਲਾਉਂਦੇ ਅਸੀਂ ਲਾਓ। ਕੰਮ ਹੋ ਗਿਆ ਸਟਾਰਟ। ਅੱਜ ਵੇ ਬੱਦਲਵਾਈ, ਕੱਲ ਵਧੀਆ ਧੁੱਪ ਲੱਗੀ ਸੀ, ਅੱਜ ਬਣਿਆ ਬੱਦਲ। ਚਲੋ ਲੱਗਿਆ ਕੰਮ ਤੇ, ਵੇਖੋ ਹੁਣ ਧੁੱਪ ਗਈ ਏ ਅਲੱਗ। ਸਵੇਰੇ ਠੰਡ ਸੀ, ਹੁਣ ਮੌਸਮ ਹੋ ਗਿਆ ਸਹੀ, ਵਧੀਆ ਹੋ ਗਿਆ। ਆਹ ਸਾਡਾ ਟਾਹਲੀ ਨਾਲ। Bere caffè, dopo andare al lavoro.
Grazie.
ਹੁਣ ਲੱਗੇ ਅਸੀਂ ਕਫੇ ਪੀਣ।
ਤੇਰਾ ਮੂੰਹ ਹੈ ਕੋਈ ਪੀਣ ਵਾਲਾ?
ਆ ਵੱਡਾ ਮੂੰਹ ਦੇਖ ਲਓ, ਨਾਲ ਹੀ ਤੇਰੇ ਵੱਲ ਕਰਤੀ ਉਹਨੇ, ਵੱਡੇ ਮੂੰਹ ਦੇਖ ਲਓ।
ਪੀਣ ਲੱਗੇ ਕਫੇ।
ਬੈਟਰ ਲਾ ਲੈਣਾ ਇਹਨੇ।
ਚਾਹ ਪੀਂਦਾ ਪੀਂਦਾ ਖੰਡ ਖੋਰ ਲਾ।
ਸਵੇਰ ਦਾ ਟਾਈਮ ਹੈ ਜੀ, ਅਸੀਂ ਚੱਲੇ ਆ ਬੂਟੇ ਲਾਉਣ। ਹੁਣ ਪ੍ਰਧਾਨ ਸਾਹਿਬ ਚੱਲੇ ਨੇ, ਸਵੇਰੇ ਸਵੇਰੇ ਚੱਲੇ ਆ ਜੀ। ਖੱਤੇ 'ਚ ਗਏ ਆ ਅਸੀਂ ਪਹੁੰਚ।
ਕੰਮ ਹੋਣ ਲੱਗਾ ਸਟਾਰਟ। ਉਹ ਆ ਗਏ ਦੂਜੇ ਰਾਹ, ਅਸੀਂ ਚੱਲੇ ਆ ਦੂਜੇ ਰਾਹ, ਪਹੁੰਚ ਚੱਲੇ ਆ ਬਸ ਆ ਲਿਆ। ਹਾਂਜੀ, ਅਸੀਂ ਗਏ ਪਹੁੰਚ ਖੇਤਾਂ 'ਚ। ਦੂਜੇ ਗੁਰੀ ਵਾਰੀ ਦੂਰ ਨੇ ਸਾਡੇ ਤੋਂ, ਉਹ ਵੀ ਪਹੁੰਚ ਚੱਲੇ ਜੀ। ਲਾਉਣ ਲੱਗੇ ਅਸੀਂ ਹੁਣ। ਚੱਲੇ ਆ ਅਸੀਂ ਰੋਟੀ ਖਾਣ, ਘਰ ਨੂੰ ਆਣਾ।
ਉਹ ਸੱਚੀ ਹੈ ਬਿੰਦਰ, ਹੈ ਬਿੰਦਰ।
ਤੇ
ਗੁਰੂ ਘਰੋਂ ਗੱਲ ਕਹਿੰਦਾ ਮੈਂ ਲੈ ਆਉਣਾ।
ਚੱਲੇ ਰੋਟੀ ਖਾਣ ਅਸੀਂ। ਆ ਗਿਆਨੀ ਸਾਹਿਬ ਜੀ ਬੈਠੇ ਨੇ ਇੱਧਰ। ਉਹ ਆਪਣਾ ਕਾਪੋ ਇਹ ਫੋਰਮੈਨ ਜਿਹਨੂੰ ਆਪਾਂ ਕਹਿੰਦੇ ਆ, ਪਹਿਲਾਂ ਪਿਛਲੇ ਬਲੋਕਾਂ ਤੇ ਵੇਖਿਆ ਹੋਣਾ। ਅੱਗੇ ਅੱਗੇ ਵਿਖਾਣੇ ਤੁਹਾਨੂੰ। ਆਹ ਹੈ ਜੀ ਡਰਾਈਵਰ ਸਾਹਿਬ, ਨਾਲ ਫੋਰਮੈਨ ਵੀ।
ਮੈਂ ਤਾਂ ਮੋਬਾਈਲ ਦਾ ਸਟੈਂਡ ਲੈ ਕੇ ਆਇਆ ਸੀ, ਇਹਨੂੰ ਕਹਿੰਦਾ ਇਹ ਨਹੀਂ ਕਹਿੰਦਾ ਜਦੋਂ।
ਹਾਂਜੀ, ਧੁੱਪ ਬੜੀ ਵਧੀਆ ਨਿਕਲੀ ਏ। ਉਹ ਮੇਰੇ ਨਾਲ ਦੇ ਬੇਲੀ ਉਹ ਲੜੇ ਨੇ ਥੋੜਾ ਜਿਹਾ। ਉਹ ਵੇਖੋ ਦੇਸੀ ਆ। ਤਿੰਨ ਟਰੈਕਟਰ ਹੋਰ ਆਏ ਅੱਜ ਸਾਡੇ ਜੀ। ਇੱਕ ਆਹ ਹੈ ਜੀ, ਤਿੰਨ ਆਏ ਨੇ ਨਵੇਂ ਜੀ ਆ ਨੰਦੀਨੀ ਵਾਲਿਆਂ ਦੇ।
ਓਏ ਆ ਤਾਂ ਉਹ ਛੱਤ ਆਉਂਦੀ ਜਿਹੜੀ।
ਆਹੋ।